ਇੱਕ ਮੇਰੀ ਵੀ ਸੁਣੋ ਪ੍ਰੋਗਰਾਮ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਿਮਿਤ ਅਲੀਵਾਲ। ਇਸ ਪ੍ਰੋਗਰਾਮ ਦੇ ਵਿੱਚ ਦਿਨ ਭਰ ਦੀਆਂ ਵੱਡੀਆਂ ਖਬਰਾਂ ਤੇ ਚਰਚਾ ਕਰਦੇ ਹਾਂ, ਜਿਨ੍ਹਾਂ ਦੀ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਣੀ ਬੇਹੱਦ ਖਾਸ ਹੋ ਜਾਂਦੀ ਹੈ। ਤੇ ਉਹਨਾਂ ਖਬਰਾਂ ਤੇ ਚਰਚਾ ਕਰਨ ਦੇ ਲਈ ਸਾਡੇ ਸਟੂਡੀਓ ਦੇ ਵਿੱਚ ਸਾਡੇ ਸਿਆਸੀ ਮਾਹਰ ਮਹਿਤਾਬ ਜੀ ਸਾਡੇ ਨਾਲ ਮੌਜੂਦ ਹੁੰਦੇ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਮਹਿਤਾਬ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਸਭ ਤੋਂ ਪਹਿਲਾਂ ਜੇ ਗੱਲ ਕਰੀ ਜਾਵੇ ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਹੋਈਆਂ, ਜਿਹੜੀ ਚਰਚਾ ਦਾ ਵਿਸ਼ਾ ਬਣ ਗਈਆਂ ਨੇ, ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤਿੰਨ ਚਾਰ ਦਿਨ ਤੱਕ ਉਹਨਾਂ ਚੀਜ਼ਾਂ ਦਾ ਅਸਰ ਜਿਹੜਾ, ਉਹਨਾਂ ਖਬਰਾਂ ਦਾ ਅਸਰ ਰਹੇਗਾ। ਮਹਿਤਾਬ ਜੀ, ਪਹਿਲੀ ਖਬਰ ਦੇ ਗੱਲ ਮੈਂ ਦੋ ਤਿੰਨ ਚੀਜ਼ਾਂ ਜੋੜ ਕੇ ਕਰਾਂਗੀ ਕਿਉਂਕਿ ਇੱਕੋ ਚੀਜ਼ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਹੈਗੀਆਂ ਨੇ।
ਜੀ ਜੀ ਬਿਲਕੁਲ।
ਵਿਕਰਮ ਮਜੀਠੀਆ ਨੂੰ ਸੁਪਰੀਮ ਕੋਰਟ ਤੋਂ ਰਾਹਤ ਮਿਲ ਗਈ ਆ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ, ਜਿਸ ਤੋਂ ਬਾਅਦ ਕਈ ਪ੍ਰਤੀਕਰਮ ਜਿਹੜੇ ਆ ਸਾਹਮਣੇ ਆਏ ਨੇ। ਉਧਰ ਚੀਮਾ ਸਾਹਿਬ ਕਹਿੰਦੇ ਆ ਕਿ ਜੇ ਜ਼ਮਾਨਤ ਮਿਲ ਗਈ, ਕੇਸ ਕਿਹੜਾ ਖਤਮ ਹੋ ਗਿਆ, ਅਜੇ ਤਾਂ ਟ੍ਰਾਇਲ ਦੇਖਣੇ ਪੈਣਗੇ, ਸਜ਼ਾ ਜ਼ਰੂਰ ਹੋਏਗੀ। ਉਧਰ ਡੇਰਾ ਬਿਆਸ ਮੁਖੀ ਢਿੱਲੋਂ ਜਿਹੜੇ ਹੈਗੇ ਆ, ਗੁਰਿੰਦਰ ਢਿੱਲੋਂ ਜੀ, ਉਹਨਾਂ ਨੇ ਕਿਹਾ ਕਿ ਵੀ ਪਹਿਲਾ ਬਿਆਨ ਜਿਹੜਾ ਪ੍ਰੈਸ ਨੂੰ ਦਿੱਤਾ ਕਿ ਜਿਹੜਾ ਡਰੱਗ ਮਾਮਲੇ ਤੇ ਵਿਕਰਮ ਮਜੀਠੀਆ ਨੂੰ, ਕਿ ਉਹ ਕਹਿੰਦੇ ਕਿ ਵੀ ਜਿਹੜੇ ਇਲਜ਼ਾਮ ਲਗਾਏ ਗਏ ਨੇ ਬੇਬੁਨਿਆਦ ਨੇ ਤੇ ਰਿਸ਼ਤੇਦਾਰੀ ਆਪਣੀ ਜਗ੍ਹਾ, ਇਨਸਾਨੀਅਤ ਆਪਣੀ ਜਗ੍ਹਾ, ਇਹ ਵੀ ਉਹਨਾਂ ਨੇ ਕਿਹਾ। ਇਸ ਦੇ ਨਾਲ ਹੀ ਨਾਭਾ ਦੇ ਕੁੰਵਰ ਦਾ ਦਸਤਾਰਬੰਦੀ ਸਮਾਰੋਹ ਹੋਇਆ ਜਿੱਥੇ ਉਹ ਪਹੁੰਚੇ ਸੀਗੇ ਤੇ ਇਹ ਗੱਲਾਂ ਬਾਤਾਂ ਸਾਹਮਣੇ ਆਈਆਂ।
ਜੀ ਬਿਲਕੁਲ ਬਿਲਕੁਲ, ਔਰ ਤੁਸੀਂ ਬਿਲਕੁਲ ਠੀਕ ਕਿਹਾ ਵੀ ਜਿਹੜੇ ਅ, ਅਗਲੇ ਤਿੰਨ ਚਾਰ ਦਿਨ ਅ, ਜਿਹੜੀ ਇਹਨਾਂ ਅ, ਜਿਹੜੀਆਂ ਅੱਜ ਦੀਆਂ ਜਿਹੜੀਆਂ ਘਟਨਾਕ੍ਰਮ ਹੈ, ਜਿਹੜਾ ਸਿਆਸੀ ਘਟਨਾਕ੍ਰਮ ਵੀ ਕਿਹਾ ਜਾ ਸਕਦਾ, ਤੇ ਇਹਨਾਂ ਦੀ ਚਰਚਾ ਹੁੰਦੀ ਰਹੇਗੀ।
ਜੀ
ਤੇ ਸਿੰਮੀ ਜੀ, ਮੈਨੂੰ ਲੱਗਦਾ ਵੀ ਇਹਦਾ ਅਸਰ ਅ, ਤਿੰਨ ਚਾਰ ਦਿਨ ਨਹੀਂ, ਕਈ ਅ, ਹੋਰ ਵੀ ਲੰਬਾ ਸਮਾਂ ਖਿੱਚਿਆ ਜਾ ਸਕਦਾ।
ਜੀ।
ਈਵਨ ਮੈਂ ਕਹਿੰਦਾ ਵੀ ਕਈ ਮਹੀਨਿਆਂ ਤੱਕ ਵੀ ਖਿੱਚਿਆ ਜਾ ਸਕਦਾ। ਕਿਉਂ? ਇਹਦਾ ਕਾਰਨ ਹੈ ਜਿਹੜੀ ਹੁਣ ਚਰਚਾ ਹੋ ਗਈ ਹੈ, ਸਿਆਸੀ ਗਲਿਆਰਿਆਂ 'ਚ ਸ਼ੁਰੂ ਹੋ ਗਈ ਹੈ, ਕਿਉਂਕਿ ਦੇਖੋ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ, ਡੇਰਾ ਬਿਆਸ ਦੇ ਮੁਖੀ, ਉਹ ਮਿਲੇ ਨੇ ਜਾ ਕੇ, ਤੇ ਉਹਨਾਂ ਨੇ ਮਤਲਬ ਮੀਡੀਆ ਨੇ ਜਦੋਂ ਪੁੱਛਿਆ ਉੱਥੇ ਬਈ ਕੀ ਗੱਲ ਜੀ, ਤੁਸੀਂ ਇਸ ਤਰ੍ਹਾਂ ਕਿਵੇਂ, ਕਿਸ ਤਰ੍ਹਾਂ, ਮਤਲਬ ਕੀ ਗੱਲ ਕੀ ਹੈ, ਉਹ ਕਹਿੰਦੇ ਵੀ ਜੇ ਤੁਹਾਡਾ ਰਿਸ਼ਤੇਦਾਰ ਹੋਵੇ ਤੁਸੀਂ ਮਿਲਣਾ ਹੋ।
ਹੂੰ ਜੀ ਜੀ ਹੂੰ ਹੂੰ
ਇਹ ਇੱਕ ਇੱਕ ਤਾਂ ਵੱਡੀ ਗੱਲ ਇਹ ਸੀਗੀ।
ਜੀ
ਉਧਰੋਂ ਨਾਲ ਦੀ ਨਾਲ ਇੱਕ ਇਹ ਵੀ ਕਿਹਾ ਉਹਨਾਂ ਨੇ ਬਈ ਇਸ ਕੇਸ ਦੇ ਵਿੱਚ ਕੋਈ ਦਮ ਨਹੀਂ ਹੈਗਾ, ਝੂਠਾ ਕੇਸ ਪਾਇਆ ਗਿਆ, ਇਹ ਸਾਰਾ ਗਲਤ ਹੈ।
ਹੂੰ
ਔਰ ਉਸੇ ਵਕਤ ਉਸ ਦੇ ਨਾਲ ਹੀ ਉਸੇ ਟਾਈਮ ਕੁਝ ਦੇਰ ਬਾਅਦ ਹੀ ਜਿਹੜੀ ਹੈ ਸੁਪਰੀਮ ਕੋਰਟ ਤੋਂ ਜਿਹੜੀ ਮਜੀਠੀਆ ਹੋਰਾਂ ਨੂੰ ਰਾਹਤ ਮਿਲ ਜਾਂਦੀ ਹੈ, ਹਾਂ, ਤੇ ਇਹ ਜ਼ਮਾਨਤ ਮਨਜ਼ੂਰ ਹੋ ਗਈ, ਪੱਕੀ ਜ਼ਮਾਨਤ ਕਹਿ ਰਹੇ ਨੇ ਹੁਣ, ਇਹ ਪੱਕੀ ਜ਼ਮਾਨਤ ਹੈ।
ਜੀ ਵਿਕਰਮ ਮਜੀਠੀਆ ਨੂੰ ਬਿਲਕੁਲ ਰਾਹਤ ਮਿਲ ਗਈ। ਹੂੰ
ਤੇ ਔਰ ਕੋਈ ਵੱਡੀ ਗੱਲ ਨਹੀਂ, ਜਿਹੜੀ ਸਿਆਸੀ ਗਲਿਆਰਿਆਂ ਦੀ ਗੱਲ ਕੀਤੀ ਅਸੀਂ, ਚਰਚਾ ਜਿਹੜੀ ਛਿੜੀ ਹੋਈ ਹੈ ਵੀ ਹੁਣ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਸਮਝੌਤਾ ਵੀ ਹੋ ਜਾਵੇ ਔਰ ਡੇਰਾ ਜਿਹੜਾ ਬਿਆਸ ਹੈ ਸ਼ਾਇਦ ਇਸ ਦੇ ਵਿੱਚ ਮੁੱਖ ਭੂਮਿਕਾ ਨਿਭਾਵੇ।
ਜੀ ਹੂੰ
ਇਹ ਗੱਲ ਵੀ ਜਿਹੜੀ ਹੈਗੀ ਹੈ ਸ਼ੁਰੂ ਹੋ ਚੁੱਕੀ ਹੈ। ਹੁਣ ਇਹ ਹੋਵੇਗੀ ਜਾਂ ਨਹੀਂ ਹੋਵੇਗੀ ਇਹ ਭਵਿੱਖ ਦੇ ਗਰਭ 'ਚ ਹੈ, ਲੇਕਿਨ ਕਿਉਂਕਿ ਇਹ ਹੋ ਹੋ ਸਕਦਾ।
ਜੀ ਦੇਖੋ ਮਹਿਤਾਬ ਜੀ, ਇੱਕ ਗੱਲ ਮੈਂ ਜ਼ਰੂਰ ਇੱਥੇ ਕਹਿ ਕਹਿਣਾ ਚਾਹੂੰਗੀ ਕਿ ਜਦੋਂ ਕਿਸੇ ਡੇਰੇ ਦਾ ਮੁਖੀਆ, ਜਿਵੇਂ ਡੇਰਾ ਬਿਆਸ ਦਾ ਮੁਖੀ ਜਿਹੜਾ ਗੁਰਿੰਦਰ ਢਿੱਲੋਂ, ਗੁਰਿੰਦਰ ਢਿੱਲੋਂ ਨੇ ਇਹ ਬਿਆਨ ਦੇ ਦਿੱਤਾ, ਇਸ ਤੋਂ ਬਾਅਦ ਜਿੰਨੀ ਵੀ ਸੰਗਤ ਆ ਇਹਨਾਂ ਦੇ ਨਾਲ ਜੁੜੀ ਹੋਈ, ਜੋ ਇਹਨਾਂ ਨੂੰ ਪਿਆਰ ਕਰਦੀ ਹੈ, ਜੋ ਇਹਨਾਂ ਨੂੰ ਮੰਨਦੀ ਹੈ ਜਾਂ ਡੇਰਾ ਸਾਹਿਬ ਜਾਂਦੀ ਆ, ਡੇਰਾ ਬਿਆਸ ਜਾਂਦੀ ਆ, ਉਹ ਆਟੋਮੈਟਿਕ ਜਿਹੜੇ ਆ ਲੋਕ ਉਹਨਾਂ ਦਾ ਸਮਰਥਨ ਜਿਹੜਾ ਆਟੋਮੈਟਿਕ ਉਧਰ ਨੂੰ ਚਲਾ ਜਾਏਗਾ ਮੇਰੇ ਮੇਰੇ ਖਿਆਲ 'ਚ ਅਕਾਲੀ ਦਲ ਨੂੰ।
ਜੀ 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 ਬਿਲਕੁਲ। ਨਹੀਂ, ਹੁਣ ਤੁਸੀਂ ਦੇਖੋ ਵੀ ਡੇਰਾ ਸਿਰ ਸਿਰਸਾ ਕਰਕੇ ਜਿਹੜਾ ਸੀ ਅਕਾਲੀ ਦਲ ਡਾਊਨ ਹੋਇਆ ਸੀਗਾ, ਤੇ ਹੁਣ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਜੇ ਕੋਈ ਰਾਹਤ ਮਿਲਣੀ ਹੈ ਜਾਂ ਬੂਸਟ ਮਿਲਣਾ, ਤਾਂ ਹੁਣ ਇਹ ਡੇਰਾ ਬਿਆਸ ਦੀ ਜਿਹੜੀ ਹੈ ਹੈਲਪ ਲਈ ਜਾ ਰਹੀ ਹੈ।
ਹੂੰ ਜੀ ਜੀ
ਜੇ ਆਪਾਂ ਕਹੀਏ ਵੀ ਡੇਰਾ ਇੱਕ ਡੇਰੇ ਕਰਕੇ ਡਾਊਨ ਹੋਏ ਤੇ ਦੂਜੇ ਦੂਜੇ ਕਰਕੇ ਉਹ ਹਾਂ ਮਿਲ ਸਕਦੀ ਹੈ।
ਹੂੰ ਹਾਈਕ ਮਿਲ ਸਕਦੀ ਹੈ।
ਇਹ ਸਿਆਸੀ ਕਾਰਨ ਨੇ ਜੀ, ਦੇਖੋ ਹੁੰਦਾ ਹੀ ਹੈ, ਇਹ ਸਾਰੇ ਕਰਨਗੇ।
ਜੀ ਬਿਲਕੁਲ। ਹੂੰ
ਲੇਕਿਨ ਉਹਦੇ ਦੌਰਾਨ ਹੀ ਜੇ ਆਪਾਂ ਪੰਜਾਬ ਦੇ ਜਿਹੜੇ ਵਿੱਤ ਮੰਤਰੀ ਨੇ ਹਰਪਾਲ ਸਿੰਘ ਚੀਮਾ ਜੀ, ਉਹਨਾਂ ਦਾ ਬਿਆਨ ਵੀ ਆਪਾਂ ਜੀ ਗੌਰ ਕਰ ਲਈਏ, ਉਹ ਇਹਨਾਂ ਨੇ ਇਹ ਕਿਹਾ ਹੈਗਾ ਵੀ ਦੇਖੋ ਵੀ ਚਾਲੀ ਹਜ਼ਾਰ ਪੰਨਿਆਂ ਦੀ ਜਿਹੜੀ ਚਾਰਜ ਸ਼ੀਟ ਹੈ ਜਿਹੜੀ ਹੋ ਚੁੱਕੀ ਹੈ, ਤੇ ਕਿਸੇ ਨੂੰ ਜੇ ਜ਼ਮਾਨਤ ਮਿਲ ਜਾਂਦੀ ਹੈ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਬਰੀ ਹੋ ਗਏ।
ਜੀ।
ਤੇ ਚਲੋ ਉਹ ਟੈਕਨੀਕਲੀ ਲੀਗਲ ਤੌਰ ਉੱਤੇ ਬਿਲਕੁਲ ਸਹੀ ਨੇ, ਕਿਉਂਕਿ ਚੀਮਾ ਸਾਹਿਬ ਤਾਂ ਖੁਦ ਵਕੀਲ ਵੀ ਨੇ ਜੇ, ਤੇ ਉਹ ਇਸ ਕਰਕੇ ਉਹਨਾਂ ਦੇ ਬਿਆਨ ਦੀ ਵੀ ਅਹਿਮੀਅਤ ਹੈਗੀ ਹੈ, ਤੇ ਸੁਣਵਾਈਆਂ ਦਾ ਸਾਹਮਣਾ ਤਾਂ ਕਰਨਾ ਹੀ ਪਏਗਾ, ਇਹ 'ਚ ਕੋਈ ਸ਼ੱਕ ਨਹੀਂ ਹੈਗਾ।
ਹੂੰ ਬਿਲਕੁਲ। ਹੂੰ ਹੂੰ
ਮਜੀਠੀਆ ਹੋਰਾਂ ਨੂੰ ਉਹ ਇਸ ਤਰ੍ਹਾਂ ਬਰੀ ਨਹੀਂ ਹੋ ਸਕਦੇ। ਲੇਕਿਨ ਹੁਣ ਵੇਖਣਾ ਇਹ ਹੋਏਗਾ ਕਿ ਉਹ ਕਿਸ ਵੇਲੇ ਜਿਹੜੇ ਹੈਗੇ ਜੇਲ੍ਹ 'ਚੋਂ ਰਿਹਾ ਹੁੰਦੇ ਆ, ਕੀ ਉਹ ਮੁੱਛਾਂ ਨੂੰ ਤਾ ਦਿੰਦੇ ਬਾਹਰ ਆਉਂਦੇ ਆ, ਇਹ ਵੀ ਦੇਖਣਾ ਬੜਾ ਮਤਲਬ ਦਿਲਚਸਪ ਹੋਏਗਾ।
ਹੂੰ ਬਿਲਕੁਲ, ਇਹ ਵੀ ਦਿਲਚਸਪ ਹੋਏਗਾ ਮਹਿਤਾਬ ਜੀ ਕਿ ਆਉਂਦੇ ਹੀ ਪਹਿਲਾ ਬਿਆਨ ਕਿਹੜਾ ਦਿੰਦੇ ਆ, ਉਹ ਕੀ ਤੰਜ ਕੱਸਦੇ, ਕਿਉਂਕਿ ਉਹਨਾਂ ਦੀ ਬਿਆਨਬਾਜ਼ੀ ਜਿਹੜੀ ਆ ਹਮੇਸ਼ਾ ਹੀ ਚਰਚਾ ਦਾ ਵਿਸ਼ਾ ਰਹਿੰਦੀ ਹੈ।
ਜੀ ਜੀ ਚਰਚਾ ਦਾ ਜੀ, ਬਿਲਕੁਲ ਬਿਲਕੁਲ।
ਜਦੋਂ ਉਹ ਜੇਲ੍ਹ ਦੇ ਵਿੱਚ ਨਹੀਂ ਸੀਗੇ ਬਾਹਰ, ਕਈ ਵਾਰ ਜਿਹੜੇ ਬਿਆਨ ਜਿਹੜੇ ਆ ਸੋਸ਼ਲ ਮੀਡੀਆ ਤੇ ਵੀ ਦਿੰਦੇ ਸੀ, ਲਾਈਵ ਹੁੰਦੇ ਸੀ, ਉਹ ਕਈ ਕਈ ਦਿਨ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਸੀ। ਫਿਰ ਉਹਨਾਂ ਤੇ ਪਲਟਵਾਰ ਹੋਣੇ, ਸਿਆਸੀ ਵਾਰ ਹੋਣੇ, ਇਹ ਜਿਹੜਾ ਲਾਜ਼ਮੀ ਲਗਾਤਾਰ ਜਾਰੀ ਰਹਿੰਦਾ ਸੀ। ਹੁਣ ਜਿੰਨਾ ਟਾਈਮ ਮਜੀਠੀਆ ਮੈਨੂੰ ਲੱਗਦਾ ਕਿ ਬਾਹਰ ਰਹਿਣਗੇ, ਉਹਨਾਂ ਟਾਈਮ ਇਹ ਦੌਰ ਜਿਹੜਾ ਚੱਲਦਾ ਰਹੇਗਾ, ਕਿਉਂਕਿ ਉਹ ਸਿਆਸਤ ਜਿਹੜੀ ਭਖੀ ਹੁੰਦੀ ਹੈ ਨਾ, ਉਹਨਾਂ ਦਾ ਬਿਆਨ ਉਸ ਸਿਆਸਤ ਨੂੰ ਹੋਰ ਜ਼ਿਆਦਾ ਭਖਾ ਦਿੰਦਾ ਹੈ।
ਜੀ ਜੀ ਬਿਲਕੁਲ। ਔਰ ਪਿਛਲੀ ਵਾਰੀ ਤੇਈ ਸਤੰਬਰ ਨੂੰ ਮਿਲੇ ਸੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਜੇਲ੍ਹ ਦੇ ਵਿੱਚ, ਨਾਭਾ ਜੇਲ੍ਹ ਦੇ ਅੰਦਰ ਹੀ ਮਿਲੇ ਸੀ ਪਹਿਲੀ ਵਾਰੀ, ਲੇਕਿਨ ਉਦੋਂ ਕੋਈ ਬਿਆਨ ਜਾਰੀ ਨਹੀਂ ਸੀ ਹੋਇਆ।
ਜੀ ਹੂੰ
ਲੇਕਿਨ ਇਸ ਵਾਰ ਕੁਝ ਕਨਸੋਆਂ ਪਹਿਲਾਂ ਤੋਂ ਹੀ ਮਿਲਣ ਲੱਗ ਗਈਆਂ ਸੀਗੀਆਂ ਵੀ ਅੱਜ ਸ਼ਾਇਦ ਉਹ ਗੱਲ ਕਰ ਸਕਦੇ ਆ। ਕਿਸੇ ਨਾ ਕਿਸੇ ਤਰ੍ਹਾਂ ਮੈਨੂੰ ਜਿਹੜਾ ਹੈਗਾ ਨਾ ਜੀ, ਇਹ ਜਿਹੜੀ ਕ੍ਰੋਨੋਲੋਜੀ ਜੇ ਤੁਸੀਂ ਦੇਖੋ, ਥੋੜ੍ਹਾ ਜਿਹਾ ਲੱਗ ਰਿਹਾ ਵੀ ਇਹ ਪਹਿਲਾਂ ਤੋਂ ਹੀ ਕਿਤੇ ਮਤਲਬ ਕੋਈ ਗੱਲ ਤਾਂ ਨਹੀਂ ਸੀਗੀ ਬਾਤ ਇਸ ਤਰ੍ਹਾਂ ਦੀ, ਪਤਾ ਹੋਵੇ ਵੀ ਪਹਿਲਾਂ ਬਾਬਾ ਹੋਰਾਂ ਨੂੰ ਵੀ ਅੱਜ ਜ਼ਮਾਨਤ ਮਿਲ ਜਾਣੀ ਹੈ, ਕੋਈ ਐਦਾਂ ਦੀ ਕੋਈ ਕਨਸੋ ਵੀ ਹੋ ਸਕਦੀ ਹੈ।
ਹੂੰ
ਮਤਲਬ ਇਹ ਸਾਡਾ ਸਾਡੀ ਆਪਣੀ।
ਬਿਲਕੁਲ। ਦੇਖੋ ਜਿਵੇਂ ਹੀ ਸਭ ਤੋਂ ਵੱਡੀ ਗੱਲ ਹੋਈ, ਮੈਂ ਵੀ ਜਦੋਂ ਇਸ ਨੂੰ ਲੈ ਕੇ ਖਬਰ ਕੀਤੀ ਤਾਂ ਮੈਂ ਵੀ ਇਹ ਗੱਲ ਕਹੀ ਕਿ ਜਿਵੇਂ ਹੀ ਉਹ ਮਿਲ ਕੇ ਬਾਹਰ ਨਿਕਲਦੇ ਨੇ, ਥੋੜੀ ਦੇਰ ਬਾਅਦ ਵਿਕਰਮ ਮਜੀਠੀਆ ਨੂੰ ਜ਼ਮਾਨਤ ਮਿਲ ਗਈ, ਬੇਲ ਮਿਲ ਗਈ, ਉਸ ਤੋਂ ਬਾਅਦ ਚਰਚਾਵਾਂ ਛਿੜ ਗਈਆਂ ਔਰ ਇਹ ਚੀਜ਼ਾਂ ਜੁੜ ਗਈਆਂ ਆਪਸ ਦੇ ਵਿੱਚ ਮਹਿਤਾਬ ਜੀ, ਕਿ ਜਿਵੇਂ ਹੀ ਗੁਰਿੰਦਰ ਢਿੱਲੋਂ ਜੀ ਮਿਲ ਕੇ ਬਾਹਰ ਨਿਕਲੇ, ਉਵੇਂ ਹੀ ਸੁਖ ਮਜੀਠੀਆ ਨੂੰ ਜਿਹੜੀ ਜ਼ਮਾਨਤ ਮਿਲ ਗਈ, ਉਸ ਤੋਂ ਬਾਅਦ ਬਾਦਲ ਧੜਾ ਜਿਹੜਾ ਉਹ ਸਰਗਰਮ ਹੋ ਗਿਆ।
ਜੀ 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 ਬਿਲਕੁਲ ਜੀ ਜੀ ਬਿਲਕੁਲ ਜੀ
ਅਰਸ਼ਦੀਪ ਕਲੇਰ ਦਾ ਬਿਆਨ ਸਾਹਮਣੇ ਆ ਗਿਆ ਕਿ ਦੇਖੋ ਇੱਥੋਂ ਪਤਾ ਲੱਗਦਾ ਕਿ ਜਿਹੜੇ ਬਿਆਨਬਾਜ਼ੀਆਂ ਜਾਂ ਜਿਹੜੇ ਇਲਜ਼ਾਮ ਲਗਾਏ ਗਏ ਨੇ ਉਹ ਕਿਤੇ ਨਾ ਕਿਤੇ ਝੂਠੇ ਨੇ ਸਰਕਾਰ ਦੇ ਵੱਲੋਂ ਜੋ ਵੀ ਲਗਾਏ ਗਏ।
ਜੀ ਜੀ ਬਿਲਕੁਲ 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 ਠੀਕ ਹੈ।
ਜੀ
ਤੇ ਇਹ ਜਿਹੜਾ ਪਹਿਲੇ ਬਿਆਨ ਦੀ ਚਰਚਾ ਬਿਲਕੁਲ ਤੁਹਾਡਾ ਕਹਿਣਾ ਸਹੀ ਹੈ ਵੀ ਹੁੰਦੀ ਰਹੂਗੀ, ਤਿੰਨ ਚਾਰ ਦਿਨ ਨਹੀਂ, ਸ਼ਾਇਦ ਉਦੋਂ ਗਾਂਹ ਵੀ ਨਿਕਲੇ।
ਜੀ
ਤੇ ਤੁਸੀਂ ਦੇਖੋ ਵੀ ਮਹਾਰਾਜਾ ਹੀਰਾ ਸਿੰਘ ਦੀ ਛੇਵੀਂ ਪੀੜ੍ਹੀ ਦੇ ਵੰਸ਼ਜ ਜਿਹੜੇ ਨੇ ਕੁੰਵਰ ਅਭੀ ਉਦੇ ਪ੍ਰਤਾਪ ਸਿੰਘ, ਇਹਨਾਂ ਦੀ ਜਿਹੜੀ ਸੀ ਅੱਜ ਦਸਤਾਰਬੰਦੀ ਵੀ ਸੀਗੀ।
ਜੀ
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਨੇ, ਉਹਨਾਂ ਉਹ ਵੀ ਪਹੁੰਚੇ ਸੀਗੇ, ਤੇ ਕੁਲਤਾਰ ਸਿੰਘ ਸੰਧਵਾਂ ਜੀ ਜਿਹੜੇ ਸਪੀਕਰ ਪੰਜਾਬ ਵਿਧਾਨ ਸਭਾ ਪੰਜਾਬ, ਉਹ ਵੀ ਮੌਜੂਦ ਸੀਗੇ।
ਜੀ ਹੂੰ ਜੀ
ਤੇ ਉਹਨਾਂ ਨੇ ਇਹ ਕਿਹਾ ਹੈਗਾ ਸਪੀਕਰ ਸਪੀਕਰ ਸਾਹਿਬ ਨੇ ਬਈ ਜਿਹੜਾ ਇਹ ਪਰਿਵਾਰ ਹੈਗਾ ਸ਼ਾਹੀ ਪਰਿਵਾਰ ਨਾਭੇ ਦਾ, ਇਹਨਾਂ ਦੀ ਪੰਜਾਬ ਤੇ ਪੰਥ ਪ੍ਰਤੀ ਜਿਹੜੀ ਦੇਣ ਬਹੁਤ ਵੱਡੀ ਹੈ। ਤੇ ਤੁਸੀਂ ਦੇਖ ਸਕਦੇ ਹੋ ਵੀ ਕਹਿੰਦੇ ਵੀ ਇਹ ਪਰਿਵਾਰ ਅੱਜ ਵੀ ਗੁਰੂ ਸਾਹਿਬਾਨ ਪ੍ਰਤੀ ਪੂਰੀ ਤਰ੍ਹਾਂ ਨਿਸ਼ਠਾਵਾਨ ਹੈ।
ਜੀ
ਤੇ ਇਹ ਜਿਹੜੇ ਘਟਨਾਕ੍ਰਮ ਚੱਲਦੇ ਰਹੇ ਨੇ, ਤੇ ਪਹਿਲਾਂ ਕਿਉਂਕਿ ਅੱਜ ਹੀ ਜਿਹੜਾ ਸੀਗਾ ਆਉਣਾ ਸੀਗਾ ਇੱਥੇ ਆਪਣਾ ਇਹ ਫੰਕ ਇਸ ਫੰਕਸ਼ਨ 'ਚ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਸ਼ਾਮਲ ਹੋਏ ਨੇ, ਤੇ ਉਸੇ ਦਿਨ ਹੀ ਜਿਹੜੀ ਹੈ ਕੁਦਰਤੀ ਜਿਹੜੀ ਜ਼ਮਾਨਤ ਮਨਜ਼ੂਰ ਹੋ ਗਈ ਹੈ, ਤੇ ਇਹ ਸਾਰੇ ਘਟਨਾਕ੍ਰਮ ਆਪਸ 'ਚ ਜੁੜ ਗਏ ਨੇ, ਤੇ ਇਹਨਾਂ ਦੀ ਚਰਚਾ ਬਿਲਕੁਲ ਤੁਹਾਡੇ ਕਹਿਣ ਮੁਤਾਬਕ ਹੁੰਦੀ ਰਹੇਗੀ।
ਜੀ ਹੂੰ ਜੀ। ਇਸ ਦੇ ਨਾਲ ਹੀ ਅਜੇ ਬੰਗਾ ਜਿਹੜੇ ਗੁਰਦੁਆਰਾ ਪੰਜਾ ਸਾਹਿਬ ਚ ਨਤਮਸਤਕ ਹੋਏ, ਬੋਧੀ ਪੁਰਾਤੱਤਵ ਸਥਾਨ ਦਾ ਉਹਨਾਂ ਨੇ ਦੌਰਾ ਵੀ ਕੀਤਾ।
ਜੀ। ਵਿਸ਼ਵ ਬੈਂਕ ਦੇ ਪ੍ਰਧਾਨ ਕਹਿ ਲਓ, ਪ੍ਰੈਜ਼ੀਡੈਂਟ ਕਹਿ ਲਓ, ਉਹ ਹੈਗੇ ਆ। ਔਰ ਜਿਹੜਾ ਹੈਗਾ ਤੁਸੀਂ ਦੇਖੋ ਵੀ ਪਾਕਿਸਤਾਨ ਕਿਉਂਕਿ ਆਰਥਿਕ ਤੌਰ ਉੱਤੇ ਵੱਡੇ ਸੰਕਟ ਦਾ ਆਰਥਿਕ ਸੰਕਟ ਦਾ ਸਾਹਮਣਾ ਕਰ ਰਿਹਾ, ਤੇ ਉਸ ਦੌਰਾਨ ਵਿਸ਼ਵ ਬੈਂਕ ਦੇ ਪ੍ਰੈਜ਼ੀਡੈਂਟ ਦਾ ਮਿਲਣਾ ਇਹ ਆਪਣੇ ਆਪ 'ਚ ਹੀ ਇੱਕ ਮਤਲਬ ਵੱਡਾ ਵਿਸ਼ਾ ਹੈਗਾ।
ਜੀ
ਤੇ ਨੈਚੁਰਲੀ ਕਿਉਂਕਿ ਆਰਥਿਕ ਸੰਕਟ ਦਾ ਸਾਹਮਣਾ ਕਰ ਰਹੀ ਹੈ ਸ਼ਰੀਫ ਸਰਕਾਰ ਜਿਹੜੀ ਸ਼ਾਹਬਾਜ਼ ਸ਼ਰੀਫ ਦੀ, ਤੇ ਉਹਨੂੰ ਕਰਜ਼ੇ ਦੀ ਵੀ ਲੋੜ ਰਹਿੰਦੀ ਹੈ, ਤੇ ਅਕਸਰ ਉਹਦੇ ਉੱਪਰ ਕਿਉਂਕਿ ਅੱਤਵਾਦ ਦੇ ਨੂੰ ਸਿਆਸੀ ਪਨਾਹ ਦੇਣ ਦਾ ਜਿਹੜੇ ਦੋਸ਼ ਵੀ ਲੱਗਦੇ ਨੇ, ਤੇ ਇਸ ਕਰਕੇ ਕਈ ਵਾਰੀ ਉਹਨੂੰ ਨਾ ਵੀ ਕਰ ਦਿੱਤੀ ਜਾਂਦੀ ਹੈ, ਬਲੈਕ ਲਿਸਟ ਵੀ ਕਰ ਦਿੱਤਾ ਜਾਂਦਾ, ਲੇਕਿਨ ਉਹ ਫੇਰ ਕਿਉਂਕਿ ਜੇ ਤੁਹਾਨੂੰ ਆਪਾਂ ਜੇ ਗੱਲ ਕਰੀਏ ਤਾਂ ਟਰੰਪ ਜਿਹੜੇ ਹੈਗੇ ਆ ਅਮਰੀਕੀ ਰਾਸ਼ਟਰਪਤੀ, ਉਹਨਾਂ ਦਾ ਪੂਰਾ ਸਮਰਥਨ ਹਾਸਲ ਹੈ ਪਾਕਿਸਤਾਨ ਨੂੰ।
ਜੀ
ਤੇ ਤੁਸੀਂ ਦੇਖੋ ਵੀ ਆਸਿਫ ਮੁਨੀਰ ਜਿਹੜੇ ਹੈਗੇ ਆ, ਆਸਿਮ ਮੁਨੀਰ ਜਿਹੜੇ ਉਹ ਅਕਸਰ ਮਿਲ ਕੇ ਆਉਂਦੇ ਨੇ ਟਰੰਪ ਨੂੰ।
ਜੀ
ਤੇ ਬੰਗਾ ਹੋਰਾਂ ਦਾ ਜਿਹੜਾ ਹੈਗਾ ਦੌਰਾ, ਇਹ ਆਪਣੇ ਆਪ ਦੇ ਵਿੱਚ ਹੀ ਬੜਾ ਮਤਲਬ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ।
ਜੀ ਹੂੰ
ਤੇ ਇਹ ਚੰਗੀ ਗੱਲ ਹੈ ਵੀ ਜਿਹੜੇ ਉੱਥੇ ਦੇ ਜਿਹੜੇ ਧਾਰਮਿਕ ਸਥਾਨ ਨੇ, ਚਾਹੇ ਉਹ ਹਿੰਦੂ ਧਾਰਮਿਕ ਸਥਾਨ ਨੇ, ਚਾਹੇ ਸਿੱਖ ਧਾਰਮਿਕ ਸਥਾਨ ਨੇ, ਉਹਨਾਂ ਸਾਰਿਆਂ ਦੇ ਨੂੰ ਜਿਹੜਾ ਨਵਾਂ ਰੂਪ ਦਿੱਤਾ ਜਾ ਰਿਹਾ ਹੈ, ਉਹਨਾਂ ਦੀ ਮੁਰੰਮਤ ਹੋ ਰਹੀ ਹੈ, ਬਿਲਕੁਲ ਰੈਨੋਵੇਸ਼ਨ ਹੋ ਰਹੀ ਹੈ ਅਤੇ ਇਹ ਚੰਗੀ ਗੱਲ ਹੈ ਜੀ।
ਜੀ
ਅਤੇ ਕਿਉਂਕਿ ਇਹ ਜਿਹੜੇ ਸੈਲਾਨੀ ਨੇ ਬਹੁਤ ਵੱਡੇ ਪੱਧਰ 'ਤੇ ਧਾਰਮਿਕ ਯਾਤਰਾਵਾਂ ਕਰਨ ਵੀ ਆਉਂਦੇ ਨੇ, ਜ਼ਿਆਰਤ ਜਿਹਨੂੰ ਕਹਿੰਦੇ ਆਪਾਂ ਕਰਨ ਆਉਂਦੇ ਨੇ, ਨਤਮਸਤਕ ਹੋਣ ਆਉਂਦੇ ਨੇ। ਅਤੇ ਇਸ ਕਰਕੇ ਜਿਹੜੀ ਪਾਕਿਸਤਾਨ ਸਰਕਾਰ ਆ ਉਸਨੇ ਹੁਣ ਇਸ ਸਾਲ ਜਿਹੜੇ ਹੈਗੇ ਨਵੇਂ ਕਦਮ ਚੱਕੇ ਨੇ ਨਵੇਂ ਸਾਲ ਦੇ ਵਿੱਚ, ਅਤੇ ਉਮੀਦ ਹੈ ਵੀ ਜਿਹਦੇ ਨਾਲ ਜਿਹੜੇ ਸ਼ਰਧਾਲੂ ਹੈ ਉਹ ਖਿੱਚੇ ਚਲੇ ਆਉਣਗੇ ਪਾਕਿਸਤਾਨ ਦੇ ਜਿਹੜੇ ਗੁਰਧਾਮ ਨੇ ਅਤੇ ਹੋਰ ਧਾਰਮਿਕ ਸਥਾਨ ਨੇ।
ਜੀ।
ਜੀ
ਇਸ ਦੇ ਨਾਲ ਹੀ ਜੇ ਗੱਲ ਕਰ ਲਈ ਜਾਵੇ ਕੇਂਦਰ ਤੇ ਪੰਜਾਬ ਦੇ ਪੇਚ ਫਸਣ ਦੀ, ਤਾਂ ਉਹ ਤਾਂ ਅਕਸਰ ਹੀ ਮਹਿਤਾਬ ਜੀ ਫਸਦੇ ਰਹਿੰਦੇ ਨੇ, ਚਾਹੇ ਬਜਟ ਪੇਸ਼ ਹੋਵੇ, ਚਾਹੇ ਕੋਈ ਵੀ ਗੱਲ ਹੋਵੇ ਜਾਂ ਕਿਸੇ ਸਕੀਮ ਦੀ ਗੱਲ ਲਾ ਲਓ, ਤਾਂ ਹਮੇਸ਼ਾ ਪੰਜਾਬ ਇਹ ਕਹਿੰਦਾ ਨਜ਼ਰ ਆਉਂਦਾ ਹੈ ਕਿ ਪੰਜਾਬ ਦੇ ਨਾਲ ਕੇਂਦਰ ਜਿਹੜਾ ਉਹ ਵਿਤਕਰਾ ਕਰਦਾ ਹੀ ਕਰਦਾ ਹੈ ਤੇ ਪੰਜਾਬ ਦੇ ਨਾਲ ਵਿਤਕਰਾ ਹੁੰਦਾ ਹੈ, ਉਹ ਮਾਲੀਆ ਵੀ ਹੁੰਦਾ ਹੈ। ਤੇ ਇਸ ਦੇ ਨਾਲ ਹੀ ਇੱਕ ਹੋਰ ਗੱਲ ਜਿਹੜੀ ਸਾਹਮਣੇ ਆਈ ਹੈ, ਉਹਨਾਂ ਨੇ ਕਿਹਾ ਕੇਂਦਰ ਨੇ ਪੰਜਾਬ ਦੀ ਮਾਲੀਆ ਘਾਟੇ ਵਾਲੀ ਗ੍ਰਾਂਟ ਜਿਹੜੀ ਉਹ ਉਸ ਤੇ ਰੋਕ ਲਗਾ ਦਿੱਤੀ ਹੈ। ਪੰਜਾਬ ਨੂੰ ਅੜਤਾਲੀ ਸੌ ਕਰੋੜ ਦਾ ਸਾਲਾਨਾ ਦਾ ਨੁਕਸਾਨ ਜਿਹੜਾ ਇਸ ਦੇ ਨਾਲ ਹੋਏਗਾ, ਉਹ ਗੱਲ ਸਾਹਮਣੇ ਆ ਰਹੀ।
ਜੀ ਜੀ ਬਿਲਕੁਲ ਬਿਲਕੁਲ ਤੁਸੀਂ ਸਹੀ ਕਿਹਾ। ਪਹਿਲਾਂ ਤਾਂ ਰਾਜਪਾਲ ਨਾਲ ਵੀ ਸਿੱਧਾ ਪੇਚ ਫਸਦਾ ਹੁੰਦਾ ਸੀ, ਗਰਾਰੀ ਫਸਦੀ ਹੁੰਦੀ ਸੀ। ਖੈਰ ਉਹ ਗੁਲਾਬ ਚੰਦ ਕਟਾਰੀਆ ਹੋਰਾਂ ਦੇ ਕਾਰਜਕਾਲ 'ਚ ਨਹੀਂ ਹੋਇਆ, ਇਹ ਚੰਗੀ ਗੱਲ ਹੈ।
ਜੀ ਬਿਲਕੁਲ।
ਲੇਕਿਨ ਕੇਂਦਰ ਅਤੇ ਪੰਜਾਬ ਦੇ ਜਿਹੜੇ ਸਬੰਧ ਨੇ ਉਹ ਉਹਨਾਂ 'ਚ ਕੋਈ ਨਾ ਕੋਈ ਫਿੱਕ ਪਿਆ ਰਹਿੰਦਾ ਹੈਗਾ, ਅਤੇ ਖਾਸ ਕਰਕੇ ਆਰ ਡੀ ਐਫ ਜਿਹਨੂੰ ਕਹਿੰਦੇ ਆਪਾਂ ਰੂਰਲ ਡਿਵੈਲਪਮੈਂਟ ਫੰਡ, ਦਿਹਾਤੀ ਦਿਹਾਤੀ ਵਿਕਾਸ ਫੰਡ, ਉਹ ਉਹਦੇ 'ਚ ਰੋਕ ਲਾ ਲੂ ਦਿੰਦੇ ਨੇ।
ਜੀ
ਇਹ ਜੀ ਐਸ ਟੀ ਦਾ ਜਿਹੜਾ ਬਣਦਾ ਹੈਗਾ ਸ਼ੇਅਰ ਉਹ ਵੀ ਨਹੀਂ ਵਾਪਸ ਆਉਂਦਾ ਹੈਗਾ। ਅਤੇ ਪੰਜਾਬ 'ਤੇ ਤਾਂ ਪਹਿਲਾਂ ਹੀ ਚਾਰ ਲੱਖ ਕਰੋੜ ਦਾ ਕਰਜ਼ਾ ਹੈਗਾ ਅਤੇ ਉਹ ਪਹਿਲਾਂ ਹੀ ਡੁੱਬਿਆ ਹੋਇਆ।
ਜੀ
ਅਤੇ ਜਦੋਂ ਇਹੋ ਜਿਹੇ ਜਿਹੜੇ ਫੰਡ ਰੋਕ ਲਏ ਜਾਂਦੇ ਨੇ ਅਤੇ ਫਿਰ ਜਿਹੜੀ ਸਰਕਾਰ ਹੁੰਦੀ ਹੈ, ਜਿਹੜੀ ਸੂਬੇ ਦੀ ਸਰਕਾਰ ਹੈਗੀ ਆ, ਉਹਨੂੰ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਇਹਦੇ ਲਈ ਭਗਵੰਤ ਮਾਨ ਹੋਰੀ ਸੀ ਐਮ ਅਤੇ ਐਫ ਐਮ ਫਾਈਨਾਂਸ ਮਿਨਿਸਟਰ ਇਹ ਅਕਸਰ ਬਿਆਨ ਦਿੰਦੇ ਰਹਿੰਦੇ ਨੇ।
ਜੀ
ਅਤੇ ਕੇਂਦਰ ਅਤੇ ਸੂਬਿਆਂ ਵਿਚਾਲੇ ਜਿਹੜਾ ਟੈਕਸ ਸ਼ੇਅਰ ਕਰਨ ਦਾ, ਟੈਕਸ ਜਿਹੜੇ ਸਿਮੀ ਜੀ ਜਿਹੜੇ ਟੈਕਸ ਲਏ ਜਾਂਦੇ ਨੇ ਆਮ ਜਨਤਾ ਤੋਂ, ਉਹਦਾ ਕੁਝ ਹਿੱਸਾ ਇੱਕ ਨੀਤੀ ਮੁਤਾਬਕ ਵੰਡਿਆ ਜਾਂਦਾ ਹੈ ਸੂਬਿਆਂ ਨੂੰ।
ਜੀ ਹੂੰ
ਅਤੇ ਉਹਦੇ 'ਚ ਜਿਹੜੀ ਜਿਹੜੀ ਹੁਣ ਬਣਾਈ ਗਈ ਹੈ ਤੁਸੀਂ ਦੇਖੋ ਵੀ ਨੀਤੀ, ਉਹ ਪੰਜਾਬ ਦੇ ਅਨੁਕੂਲ ਨਹੀਂ ਹੈਗੀ। ਅਤੇ ਇਹਦੇ ਨਾਲ ਕੀ ਹੈਗਾ, ਸੋਲ੍ਹਵੇਂ ਵਿੱਤ ਕਮਿਸ਼ਨ ਨੇ ਪੰਜਾਬ ਦਾ ਹਿੱਸਾ ਜਿਹੜਾ ਹੈ ਜੀ ਇੱਕ ਇਸ਼ਾਰੀਆ ਅੱਠ ਜ਼ੀਰੋ ਤੋਂ ਵਧਾ ਕੇ ਇੱਕ ਇਸ਼ਾਰੀਆ ਨੌ ਨੌ ਛੇ ਕਰ ਦਿੱਤਾ।
ਹੂੰ ਜੀ
ਇਹਦੇ ਨਾਲ ਪੰਦਰਾਂ ਸੌ ਕਰੋੜ ਰੁਪਏ ਤਾਂ ਮਿਲਣਗੇ, ਲੇਕਿਨ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਉਹ ਅੜਤਾਲੀ ਸੌ ਕਰੋੜ ਦਾ ਸਾਲਾਨਾ ਦਾ ਨੁਕਸਾਨ ਵੀ ਹੋਣਾ ਹੈਗਾ।
ਹੂੰ
ਅਤੇ ਉਹ ਜਿਹੜੇ ਅੰਕੜੇ ਨੇ ਜੇ ਤੁਸੀਂ ਗੱਲ ਕਰੋ, ਤੁਸੀਂ ਦੇਖੋ ਮਿਡ ਡੇ ਮੀਲ ਦੀ ਵੀ ਗੱਲ ਹੋਈ ਸੀਗੀ।
ਹੂੰ
ਹੁਣ ਕੀ ਸਰਕਾਰ, ਕੇਂਦਰ ਸਰਕਾਰ ਕਰ ਕੀ ਰਹੀ ਹੈ?
ਜੀ
ਕੇਂਦਰ ਸਰਕਾਰ ਨੇ ਜਿਹੜਾ ਆਪਣਾ ਹਿੱਸਾ ਹੈ ਨਾ ਉਹ ਹਰ ਸੂਬਿਆਂ ਨੂੰ ਦੇਣ ਦੇ ਵਿੱਚ ਮਤਲਬ ਕਟੌਤੀ ਕਰ ਦਿੱਤੀ ਹੈ, ਜਿਵੇਂ ਮਿਡ ਡੇ ਮੀਲ ਦੇ ਵਿੱਚ ਸੀਗਾ।
ਜੀ
ਅਤੇ ਇਹ ਦੋਸ਼ ਵੀ ਲਾਏ ਜਾ ਰਹੇ ਨੇ ਬਈ ਹੁਣ ਪਤਾ ਨਹੀਂ ਸੂਬਾ ਸਰਕਾਰ ਕੋਲੇ ਫੰਡ ਹੈਗੇ ਕਿ ਨਹੀਂ, ਕੀ ਉਹ ਜਾਰੀ ਰੱਖ ਸਕੇਗੀ ਕਿ ਨਹੀਂ, ਕੀ ਬੱਚਿਆਂ ਨੂੰ ਖਾਣਾ ਮਿਲ ਸਕੇਗਾ ਕਿ ਨਹੀਂ।
ਹੂੰ
ਬਿਲਕੁਲ ਉਸ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਹੁਣ ਕੇਂਦਰ ਸਰਕਾਰ ਨੇ ਆਪਣਾ ਹੱਥ ਕਾਫੀ ਥਾਵਾਂ ਤੋਂ ਪਿੱਛੇ ਖਿੱਚ ਲਿਆ ਅਤੇ ਉਹਦੀ ਜਿਹੜੀ ਅੱਗੇ ਜਿਹੜੇ ਨਤੀਜੇ ਸਾਹਮਣੇ ਆਉਣਗੇ ਸ਼ਾਇਦ ਅਗਲੇ ਸਾਲ ਤੱਕ ਆਪਾਂ ਨੂੰ ਪਤਾ ਲੱਗਣਗੇ ਵੀ ਕਿੱਥੇ ਘਾਟੇ ਪਏ ਨੇ ਅਤੇ ਕਿੱਥੇ ਵਾਧੇ ਪਏ ਨੇ ਅਤੇ ਕਿਹੜੀ ਜਿਹੜੀ ਯੋਜਨਾ ਹੈਗੀ ਹੈ ਉਹ ਠੱਪ ਹੋ ਗਈ ਹੈ ਜਾਂ ਚੱਲਦੀ ਰਹੀ ਹੈ।
ਜੀ ਜੀ
ਇਹਦੇ ਬਾਰੇ ਹੁਣ ਅਜੇ ਆਪਾਂ ਕੁਛ ਨਹੀਂ ਕਹਿ ਸਕਦੇ, ਲੇਕਿਨ ਇਹਦੇ ਸਿਆਸਤ ਜਿਹੜੀ ਹੈਗੀ ਹੈ ਉਹ ਭਖੀ ਹੋਈ ਹੈ ਜੀ।
ਜੀ ਇਸ ਦੇ ਨਾਲ ਹੀ ਪੀਜੀਆਈ ਦੇ ਬਜਟ 'ਚ ਇੱਕ ਸੌ ਇਕਤਾਲੀ ਕਰੋੜ ਉਨਾਸੀ ਲੱਖ ਦਾ ਵਾਧਾ ਹੋਇਆ ਅਤੇ ਮਸ਼ੀਨਾਂ ਦੇ ਹੋਰ ਬੁਨਿਆਦੀ ਢਾਂਚੇ ਦੇ ਲਈ ਤਿੰਨ ਸੌ ਨੱਬੇ ਕਰੋੜ ਜਿਹੜੇ ਆ ਉਹ ਰੱਖੇ ਗਏ ਆ।
ਜੀ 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 ਚਲੋ ਇਹ ਚੰਗੀ ਗੱਲ ਹੈ ਜਿਹੜੀ P G I Post Graduate Institute of Medical Education and Research, P G I M E R ਦਾ ਪੂਰਾ ਨਾਂ ਹੈ ਜੀ ਇਹ, ਉਸ ਨੂੰ ਜਿਹੜੇ ਹੈਗੇ ਆ ਇਹ ਇੱਕ ਸੌ ਇਕਤਾਲੀ ਕਰੋੜ ਉਨਾਸੀ ਲੱਖ ਦਾ ਵਾਧਾ ਕੀਤਾ, ਕਿਉਂਕਿ ਸਿਹਤ ਜ਼ਰੂਰੀ ਹੈਗੀ ਹੈ ਜੀ।
ਜੀ।
ਜੇ ਸਿਹਤ ਸਾਡੇ ਨਾਗਰਿਕਾਂ ਦੀ ਸਹੀ ਨਹੀਂ ਰਹੇਗੀ ਤਾਂ ਇੰਡੀਆ ਵੀ ਜਿਹੜਾ ਹੈਗਾ, ਭਾਰਤ ਵੀ ਜਿਹੜਾ ਹੈਗਾ ਤੰਦਰੁਸਤ ਨਹੀਂ ਰਹੇਗਾ। ਅਤੇ ਸਟਾਫ ਦੀ ਤਨਖਾਹ ਲਈ ਮਿਲੇ ਆ ਜੀ ਚੌਦਾਂ ਸੌ ਪੰਜਾਹ ਕਰੋੜ ਰੁਪਏ, ਅਤੇ ਹਰ ਸਾਲ ਵਾਂਗ ਇਸ ਸਾਲ ਵੀ ਨਵੰਬਰ ਜਾਂ ਦਸੰਬਰ 'ਚ ਇੱਕ ਗ੍ਰਾਂਟ ਜਿਹੜੀ ਆ ਹੋਰ ਮਿਲ ਜਾਣੀ ਹੈ। ਅਤੇ ਇਹ ਜਿਹੜੇ ਪ੍ਰਸ਼ਾਸਨ ਨੇ ਜਿਹੜਾ ਹੈਗਾ ਬੜਾ ਕਲੀਅਰ ਕਿਹਾ ਵੀ ਅਜੇ ਹੋਰ ਵੀ ਆਪਾਂ ਨੂੰ ਜਿਹੜੀ ਗ੍ਰਾਂਟ ਇਸ ਤੋਂ ਇਲਾਵਾ ਵੀ ਮਿਲ ਸਕਦੀ ਹੈ।
ਜੀ।
ਅਤੇ ਚੰਡੀਗੜ੍ਹ ਨੂੰ ਉੱਧਰੋਂ ਚੰਡੀਗੜ੍ਹ ਨੂੰ ਵੱਡਾ ਝਟਕਾ ਲੱਗਿਆ।
ਹੂੰ
ਕਿਵੇਂ? ਪਿਛਲੇ ਦੋ ਸਾਲਾਂ ਨਾਲੋਂ ਇਸ ਵਾਰ ਯੂਟੀ ਪ੍ਰਸ਼ਾਸਨ ਨੂੰ ਬਹੁਤ ਘੱਟ ਬਜਟ ਦਿੱਤਾ ਗਿਆ ਜੀ, ਅਤੇ ਚੰਡੀਗੜ੍ਹ ਲਈ ਛੇ ਹਜ਼ਾਰ ਪੰਜ ਸੌ ਪੰਤਾਲੀ ਇਸ਼ਾਰੀਆ ਬਵੰਜਾ ਕਰੋੜ, ਮਤਲਬ ਛੇ ਹਜ਼ਾਰ ਪੰਜ ਸੌ ਪੰਤਾਲੀ ਕਰੋੜ ਤੇ ਬਵੰਜਾ ਲੱਖ ਰੁਪਏ ਦੀ ਰਾਸ਼ੀ ਦਿੱਤੀ ਹੈ, ਪਰ ਇਹ ਚਾਰ ਸੌ ਸੈਂਤੀ ਕਰੋੜ ਤੇ ਛਿਆਹਠ ਲੱਖ ਘੱਟ ਹੈ ਪਿਛਲੇ ਸਾਲ ਨਾਲੋਂ।
ਜੀ। ਜੀ।
ਅਤੇ ਇਹ ਇਹਦੇ ਨਾਲ ਕੀ ਹੈਗਾ, ਜਿਹੜੇ ਕੁਝ ਜਿਹੜੀਆਂ ਯੋਜਨਾਵਾਂ ਨੇ ਯੂਟੀ ਪ੍ਰਸ਼ਾਸਨ ਚੰਡੀਗੜ੍ਹ ਦੀਆਂ, ਪੰਜਾਬ ਤੇ ਹਰਿਆਣਾ ਦੀ ਸਾਂਝੀ ਰਾਜਧਾਨੀ ਹੈ ਅਤੇ ਉੱਥੇ ਦੇ ਕੁਝ ਪ੍ਰੋਜੈਕਟ ਰੁਕ ਸਕਦੇ ਨੇ, ਅਤੇ ਇਹ ਇਹਦੇ ਲਈ ਥੋੜ੍ਹਾ ਜਿਹਾ ਜਿਹੜਾ ਯੂਟੀ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀਆਂ 'ਚ ਥੋੜ੍ਹਾ ਜਿਹਾ ਰੋਸ ਅਤੇ ਮਤਲਬ ਇਹ ਨਿਰਾਸ਼ਾ ਹੈਗੀ ਹੈ ਵੀ ਇਹ ਉਹ ਪਿਛਲੇ ਸਾਲ ਨਾਲੋਂ ਬਜਟ ਵਧਾ ਕੇ ਦੇਣਾ ਚਾਹੀਦਾ ਸੀ, ਪਰ ਉਹ ਘਟ ਗਿਆ।
ਹੂੰ
ਪੀਜੀਆਈ ਦਾ ਜ਼ਰੂਰ ਵੱਧ ਗਿਆ, ਇਹ ਥੋੜ੍ਹੀ ਜਿਹੀ ਖੁਸ਼ੀ ਵਾਲੀ ਗੱਲ।
ਜੀ ਜੀ।
ਜੀ
ਇਸ ਦੇ ਨਾਲ ਹੀ ਚੰਡੀਗੜ੍ਹ ਨੂੰ ਜਿਹੜਾ ਨਵਾਂ ਮੇਅਰ ਮਿਲਿਆ ਸੀਗਾ, ਉਸ ਤੋਂ ਬਾਅਦ ਉਹ ਕਾਫੀ ਜਿਹੜੀ ਆ ਸਰਗਰਮ ਨਜ਼ਰ ਆ ਰਹੇ ਸੀ। ਉਹਨਾਂ ਨੇ ਕਿਹਾ ਸੀ ਕਿ ਮੈਂ ਤੁਹਾਨੂੰ ਦਫ਼ਤਰ ਦੇ ਵਿੱਚ ਘੱਟ ਮਿਲਾਂਗਾ, ਸੜਕਾਂ ਤੇ ਜ਼ਿਆਦਾ ਮਿਲਾਂਗਾ, ਕਿਉਂਕਿ ਮੈਂ ਵਿਕਾਸ ਕਰਨਾ, ਮੈਂ ਲੋਕਾਂ ਦੇ ਨਾਲ ਖੜਾ, ਮੈਂ ਲੋਕਾਂ ਦੀਆਂ ਸਮੱਸਿਆਵਾਂ ਜੁੜਨੀਆਂ ਸੁਣਨੀਆਂ ਨੇ। ਤਾਂ ਚੰਡੀਗੜ੍ਹ ਦੇ ਵਿੱਚ ਮੇਅਰ ਦਾ ਪਹਿਲਾ ਜਨਤਾ ਦਰਬਾਰ ਹੋਇਆ। ਭੀੜ ਇੰਨੀ ਕਿ ਛੋਟਾ ਦਫ਼ਤਰ ਵੀ ਜਿਹੜਾ ਕਹਿੰਦੇ ਛੋਟਾ ਪੈ ਗਿਆ ਉਸ ਸਮੇਂ ਜਦੋਂ ਮੇਅਰ ਸਾਹਿਬ ਨੇ ਜਨਤਾ ਦਰਬਾਰ ਲਗਾਇਆ।
ਜੀ ਜੀ ਬਿਲਕੁਲ, ਆਸ ਨਹੀਂ ਸੀਗੀ। ਪਹਿਲਾਂ ਤਾਂ ਆਫਿਸ ਦੇ ਵਿੱਚ ਹੀ ਗੱਲਬਾਤ ਸੁਣਨ ਲੱਗੇ, ਲੇਕਿਨ ਹੌਲੀ ਹੌਲੀ ਭੀੜ ਇੰਨੀ ਜ਼ਿਆਦਾ ਵੱਧ ਗਈ ਕਿ ਪਾਰਕਿੰਗ 'ਚ ਜਾਣਾ ਪਿਆ, ਪਾਰਕਿੰਗ ਲੋਟ ਦੇ ਵਿੱਚ ਉਹਨਾਂ ਨੂੰ, ਅਤੇ ਉੱਥੇ ਜਾ ਕੇ ਬਹੁਤ ਵੱਡਾ ਰਸ਼ ਸੀਗਾ।
ਜੀ ਜੀ
ਜੇ ਤੁਸੀਂ ਤਸਵੀਰਾਂ ਵੇਖੋ ਸੋਸ਼ਲ ਮੀਡੀਆ ਦੇ ਉੱਪਰ ਸ਼ੇਅਰ ਹੋਈਆਂ ਹੋਈਆਂ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਭੀੜ ਹੈਗੀ ਹੈ।
ਜੀ
ਤੇ ਸੌਰਵ ਜੋਸ਼ੀ ਮੇਅਰ ਬਣੇ ਨੇ ਨਵੇਂ-ਨਵੇਂ, ਤੇ ਜੋਸ਼ ਹੁੰਦਾ ਹੈ, ਨੈਚੁਰਲ ਗੱਲ ਹੈ। ਤੇ ਪੰਜਾਬ ਭਾਜਪਾ ਦੀ ਜਿਹੜੇ ਮੀਡੀਆ ਇੰਚਾਰਜ ਨੇ ਵਿਨੀਤ ਜੋਸ਼ੀ, ਉਹਨਾਂ ਦੇ ਭਰਾ ਨੇ ਇਹ।
ਜੀ
ਤੇ ਚੰਗੀ ਗੱਲ ਹੈ ਵੀ ਉਹਨਾਂ ਨੇ ਸਮੱਸਿਆਵਾਂ ਸੁਣੀਆਂ। ਸੱਚਮੁੱਚ ਲੋਕ ਇੰਨੇ ਦੁਖੀ ਸੀਗੇ, ਪਹਿਲੀ ਵਾਰੀ ਇਹ ਪਹਿਲਾ ਦਰਬਾਰ ਹੈ ਜੀ ਇਹ, ਪਹਿਲਾਂ ਕਦੇ ਨਹੀਂ ਇਸ ਤਰ੍ਹਾਂ ਦਾ ਹੋਇਆ ਵੀ ਕਿਸੇ ਮੇਅਰ ਨੇ ਇੱਦਾਂ ਗੱਲ ਸੁਣੀ ਹੋਵੇ।
ਹੂੰ ਜੀ
ਇਹ ਚੰਗੀ ਗੱਲ ਹੈ, ਚੰਗੀ ਪਿਰਤ ਹੈਗੀ ਹੈ।
ਹੂੰ
ਤੁਹਾਡੇ ਯਾਦ ਹੋਣਾ ਵੀ।
ਪਰ ਪਰ ਮੈਂ ਮਹਿਤਾਬ ਜੀ, ਇਹ ਵੀ ਹੈਗਾ ਨਾ ਕਿ ਵੀ ਗੱਲ ਸੁਣਨ ਤੋਂ ਬਾਅਦ ਉਹਨਾਂ ਚੀਜ਼ਾਂ ਦਾ ਹੱਲ ਹੋਵੇ, ਉਹ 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 ਜ਼ਿਆਦਾ ਇਫੈਕਟਿਵ ਰਹੇਗਾ।
ਜੀ ਜੀ ਬਿਲਕੁਲ, ਫਾਲੋ ਅਪ, ਹਾਂ, ਪੈਰਵਾਈ ਹੋਣੀ ਜ਼ਰੂਰੀ ਜੀ ਜੀ।
ਗੱਲਾਂ ਤਾਂ ਹਰੇਕ ਕੋਈ ਸੁਣ ਲੈਂਦਾ ਬੈਠ ਕੇ, ਸਮੱਸਿਆਵਾਂ ਤਾਂ ਹਰੇਕ ਕੋਈ ਸੁਣ ਲੈਂਦਾ ਬੈਠ ਕੇ, ਪਰ ਉਹਨਾਂ ਦਾ ਸਮੱਸਿਆਵਾਂ ਦਾ ਹੱਲ ਹੋਣਾ ਬੇਹੱਦ ਜ਼ਰੂਰੀ ਹੈ।
ਪਰ ਪਹਿਲਾਂ ਤਾਂ ਸੁਣਦਾ ਵੀ ਨਹੀਂ ਸੀ ਕੋਈ।
ਹੂੰ
ਇਹ ਮਤਲਬ ਇਹ ਚੰਗੀ ਗੱਲ ਹੈ ਵੀ ਪਹਿਲੀ ਵਾਰੀ ਹੋ ਰਿਹਾ ਹੈ ਨਾ। ਇਹ ਇਹ ਚੰਗੀ ਗੱਲ ਹੈ ਵੀ ਜੇ ਕੋਈ ਲੋਕ ਨੁਮਾਇੰਦਾ ਹੈਗਾ ਪਬਲਿਕ ਦਾ, ਜੇ ਕੋਈ ਪਬਲਿਕ ਫਿਗਰ ਹੈਗੀ ਹੈ, ਇੱਕ ਮੁਖੀ ਹੈ ਨਾ ਕਿਸੇ ਸ਼ਹਿਰ ਦਾ, ਤਾਂ ਉਹਨੇ ਘੱਟੋ ਘੱਟ ਇੱਕ ਇੱਕ ਕਦਮ ਤਾਂ ਚੱਕਿਆ ਨਾ, ਲੋਕਾਂ ਨੂੰ ਥੋੜ੍ਹੀ ਜਿਹੀ ਇੰਨੀ ਕੁ ਮਤਲਬ ਆਸ ਜੇ ਆਪਾਂ ਕਹਿ ਦਈਏ ਚੰਗੀ ਹੈ।
ਹੂੰ ਹੂੰ ਜੀ ਬਿਲਕੁਲ। ਹੂੰ ਜੀ
ਅਤੇ ਇੱਕ ਚੰਗੀ ਗੱਲ ਇਹ ਵੀ ਹੋਈ, ਉਹ ਲੋਕ ਉਹਨਾਂ ਨੂੰ ਵਾਸਤੇ ਤੋਹਫੇ ਲੈ ਕੇ ਆਏ, ਮਿਠਾਈਆਂ, ਗੁਲਦਸਤੇ, ਉਹਨਾਂ ਨੇ ਕੁਛ ਨਹੀਂ ਲਿਆ ਵੀ ਨਹੀਂ ਇਹ ਇਹ ਮੈਨੂੰ ਪਸੰਦ ਨਹੀਂ ਹੈਗਾ, ਵੀ ਆਪਾਂ ਇੱਕ ਰਸਮੀ ਤੌਰ ਉੱਤੇ ਆਪਾਂ ਗੱਲਬਾਤ ਜਾਰੀ ਰੱਖੀਏ।
ਹੂੰ
ਚਲੋ ਆਸ ਕਰਦੇ ਹਾਂ ਵੀ ਜਿਹੜੀ ਪੰਜਾਬ ਅਤੇ ਹਰਿਆਣਾ ਦੀ ਰਾਜਧਾਨੀ ਹੈ ਜਿਹੜੀ, ਉਹਨੂੰ ਸ਼ਾਇਦ ਇਹ ਨਵਾਂ ਰੂਪ ਦਿਖਾ ਸਕਣਗੇ, ਦੇ ਸਕਣਗੇ।
ਜੀ ਜੀ ਉਧਰ ਰਾਜਾ ਵੜਿੰਗ ਨੇ ਮੋਦੀ ਸਰਕਾਰ ਦੀ ਆਲੋਚਨਾ ਕੀਤੀ। ਉਹਨਾਂ ਕਿਹਾ ਕਿ ਬਾਰਾਂ ਸਾਲਾਂ 'ਚ ਮੋਦੀ ਸਾਹਿਬ ਨੇ ਪੰਜਾਬ ਨੂੰ ਕਦੇ ਕੁਝ ਨਹੀਂ ਦਿੱਤਾ, ਤੇ ਹੁਣ ਉਹਨਾਂ ਦੀ ਜਿਹੜੀ ਤੰਜ ਕਟਾਕਸ਼ ਜਿਹੜੇ ਹੈਗੇ ਸਿੱਧੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਹੈਗੇ, ਉਹ ਕਹਿੰਦੇ ਕਿ ਵੀ ਪੰਜਾਬ ਦੇ ਨਾਲ ਇੱਥੇ ਫਿਰ ਉਹੀ ਗੱਲ ਕਿ ਪੰਜਾਬ ਦੇ ਨਾਲ ਵਿਤਕਰਾ ਕਿਤੇ ਨਾ ਕਿਤੇ ਹੁੰਦਾ।
ਜੀ ਦਰਅਸਲ ਇਹ ਜਿਹੜਾ ਬਿਆਨ ਹੈਗਾ ਜੀ, ਇਹ ਬਜਟ ਦੇ ਨਾਲ ਹੀ ਮਿਲਦਾ ਹੈ। ਬਜਟ ਦੇ ਉੱਪਰ ਮਤਲਬ ਪ੍ਰਤੀਕਰਮ ਦੇ ਰਹੇ ਸੀ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਅਤੇ ਉਹਨਾਂ ਨੇ ਇਹੀ ਕਿਹਾ ਹੈਗਾ ਵੀ ਜੇ ਆਪਣਾ ਪੀ ਐਮ ਮੋਦੀ ਨੇ ਜੇ ਆ ਕੇ ਗੱਲਬਾਤ ਹੀ ਕਰਨੀ ਸੀ ਪੰਜਾਬ ਦੇ ਵਿੱਚ, ਕੁਛ ਤਾਂ ਐਲਾਨ ਕਰ ਦਿੰਦੇ ਵੀ ਸ਼੍ਰੀ ਗੁਰੂ ਰਵਿਦਾਸ ਯੂਨੀਵਰਸਿਟੀਜ਼ ਦੀ ਸਥਾਪਨਾ ਹੀ ਕਰਵਾ ਕਰਨ ਦਾ ਐਲਾਨ ਕਰ ਦਿੰਦੇ, ਪੰਜਾਬ 'ਚ ਇੰਟਰਨੈਸ਼ਨਲ ਲੈਵਲ ਦੀ ਯੂਨੀਵਰਸਿਟੀ ਹੁੰਦੀ।
ਜੀ ਹੂੰ
ਅਤੇ ਲੇਕਿਨ ਉਹਨਾਂ ਨੇ ਨਾਲ ਹੀ ਜਿਹੜਾ ਹੈਗਾ ਰਾਜਾ ਵੜਿੰਗ ਨੇ ਡਾਕਟਰ ਨਵਜੋਤ ਕੌਰ ਸਿੱਧੂ 'ਤੇ ਵੀ ਜਿਹੜੇ ਹੈਗੇ ਆ ਤੰਜ਼ ਵੀ ਕੱਸਿਆ ਅਤੇ ਸਿਆਸੀ ਵਾਰ ਆਪਾਂ ਜੇ ਕਹੀਏ ਉਹ ਵੀ ਕੀਤੇ ਨੇ।
ਜੀ ਹੂੰ
ਉਹਨਾਂ ਨੇ ਕਿਹਾ ਵੀ ਠੀਕ ਹੈ, ਮੈਂ ਕਹਿੰਦੇ ਇੱਜ਼ਤ ਕਰਦਾ ਉਹਨਾਂ ਦੀ, ਲੇਕਿਨ ਨਾਲ ਹੀ ਮਤਲਬ ਇਹ ਕਹਿ ਤਾ ਇੱਜ਼ਤ ਤੋਂ ਬਾਅਦ ਨਾਲ ਦੀ ਨਾਲ ਕਹਿ ਤਾ ਵੀ ਉਹਨਾਂ ਨੂੰ ਮਾਨਸਿਕ ਜਿਹੜੀ ਹੈਗੀ ਹੈ ਇਲਾਜ ਦੀ ਲੋੜ ਹੈਗੀ ਹੈ।
ਫਿਰ ਜੀ ਹੂੰ ਫਿਰ ਇਹ ਕਿਹੜੀ ਇੱਜ਼ਤ ਹੋਈ ਮਹਿਤਾਬ ਜੀ?
<laughs>
ਨਾਲੇ ਤਾਂ ਇੱਜ਼ਤ ਕਹਿ ਰਹੇ ਹੋ ਤੁਸੀਂ ਤੇ ਨਾਲੇ ਤੁਸੀਂ ਕਹਿ ਰਹੇ ਹੋ ਇੱਕ ਬੰਦੇ ਨੂੰ ਪਾਗਲ ਦੀ ਤਰ੍ਹਾਂ ਕਹਿ ਰਹੇ ਹੋ ਕਿ ਵੀ ਭਾਈ ਉਹ ਮਾਨਸਿਕ ਸੰਤੁਲਨ ਆਪਣਾ ਮਤਲਬ ਕਿ ਉਹਦਾ ਖਰਾਬ, ਉਹਨੂੰ ਠੀਕ ਕਰ ਲੈਣਾ ਚਾਹੀਦਾ, ਉਹਨਾਂ ਨੂੰ ਇਲਾਜ ਕਰਾ ਲੈਣਾ ਚਾਹੀਦਾ।
ਜੀ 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 ਹਾਂਜੀ ਹਾਂਜੀ
ਫਿਰ ਇੱਜ਼ਤ ਨਹੀਂ ਹੋਈ, ਉਹ ਤਾਂ ਸ਼ੁਰੂ ਤੋਂ ਮਤਲਬ ਦਿਲ ਦੇ ਵਿੱਚ ਫਿਰ ਜਿਹੜਾ ਰੰਜ ਸੀ ਉਹ ਸਾਹਮਣੇ ਆਇਆ।
ਜੀ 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 ਬਿਲਕੁਲ। ਹੁਣ ਚਲੋ ਹੁਣ ਸਿਆਸੀ ਗੱਲਾਂ ਨੇ ਜੀ, ਆਪਾਂ ਹੁਣ ਕੀ ਕਹਿ ਸਕਦੇ ਹਾਂ ਇਹਦੇ ਬਾਰੇ, ਕਿਉਂਕਿ ਦੇਖੋ ਜਿਹੜਾ ਉਹਨਾਂ ਦਾ ਆਪਾਂ ਕਹਿ ਦਈਏ ਵੀ ਜਿਹੜਾ ਬਿਆਨ ਸੀਗਾ ਉਹਨਾਂ ਦਾ ਕਿਆ ਮੈਡਮ ਸਿੱਧੂ ਦਾ, ਤੇ ਉਹ ਵੀ ਥੋੜ੍ਹਾ ਜਿਹਾ ਮਤਲਬ ਉਸੇ ਕਰਕੇ ਤਾਂ ਬਾਹਰ ਕੱਢਿਆ ਗਿਆ ਸੀਗਾ ਪਾਰਟੀ ਚੋਂ।
ਹੂੰ ਜੀ। ਹੂੰ
ਤੇ ਪੰਜ ਸੌ ਕਰੋੜ ਦਾ ਜਿਹੜਾ ਤੁਸੀਂ ਕਹੋ ਵੀ ਜਿਹੜੀ ਗੱਲਬਾਤ ਸੀਗੀ, ਉਹ 'ਤੇ ਇਤਰਾਜ਼ ਹੋਏ ਵੱਡੇ।
ਹੂੰ ਜੀ। ਨਹੀਂ ਦੇਖੋ ਮਹਿਤਾ ਮਹਿਤਾਬ ਜੀ, ਗੱਲ ਪਰ ਇੱਥੇ ਇਹ ਵੀ ਆਉਂਦੀ ਹੈ ਕਿ ਬਿਆਨ ਤਾਂ ਹੋਰਾਂ ਨੇ ਵੀ ਬਹੁਤ ਦਿੱਤੇ ਆ, ਇਹ ਨਹੀਂ ਕਿ ਇਕੱਲੇ ਸਿੱਧੂ ਨੇ, ਮੈਡਮ ਸਿੱਧੂ ਨੇ ਦਿੱਤੇ, ਬਿਆਨ ਤਾਂ ਹੋਰਾਂ ਨੇ ਵੀ ਬਹੁਤ ਦਿੱਤੇ ਆ, ਤਿੱਖੇ ਤਿੱਖੇ ਦਿੱਤੇ ਆ ਤੇ ਸਰਗਰਮ ਵੀ ਹੋਏ ਆ, ਉਹਨਾਂ ਦੀ ਚਰਚਾ ਵੀ ਹੋਈ ਆ ਸਿਆਸੀ ਗਲਿਆਰਿਆਂ ਦੇ ਵਿੱਚ।
ਤੇ
ਪਰ ਕਿਤੇ ਨਾ ਕਿਤੇ ਨਵਜੋਤ ਕੌਰ ਸਿੱਧੂ ਨੂੰ ਇੱਕਦਮ ਪਾਰਟੀ ਤੋਂ, ਸ਼ਾਮ ਨੂੰ ਉਹਨਾਂ ਦਾ ਬਿਆਨ ਆਉਂਦਾ, ਸਵੇਰੇ ਉਹਨਾਂ ਦਾ ਬਿਆਨ ਆਉਂਦਾ, ਸ਼ਾਮ ਨੂੰ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ, ਨਾ ਗੱਲ ਕੀਤੀ ਜਾਂਦੀ, ਨਾ ਚਰਚਾ ਕੀਤੀ ਜਾਣੀ।
ਜੀ ਜੀ ਬਿਲਕੁਲ,
ਕਿਤੇ ਨਾ ਕਿਤੇ ਇਹ ਮਨ ਦੇ ਵਿੱਚ ਜਿਹੜੀ ਆ ਉਹ ਜਿਹੜੀ ਨਾ ਕਹਿੰਦੇ ਨੇ ਕਿ ਵੀ ਕਲੇਸ਼ ਜਿਹੜਾ ਹੁੰਦਾ ਆ, ਉਹ ਭੜਾਸ ਜਿਹੜੀ ਆ ਉਹ ਸਾਹਮਣੇ ਆਉਂਦੀ ਆ ਇਹਨਾਂ ਚੀਜ਼ਾਂ ਦੇ ਨਾਲ।
ਪੜਾਸ ਨਿਕਲ, ਹੂੰ ਜੀ ਬਿਲਕੁਲ।
ਜੀ
ਪਰ ਹੁਣ ਕਿਉਂਕਿ ਉਹਨਾਂ ਨੇ ਆਪਣਾ ਕੁਝ ਇਹੋ ਜਿਹੇ ਬੀਜੇਪੀ ਦੇ ਲੀਡਰਾਂ ਨਾਲ ਮਿਲਦੇ ਦਿਖਾਈ ਦੇ ਰਹੇ ਨੇ ਉਹ, ਅਤੇ ਉਹਨਾਂ ਦੇ ਹੱਕ ਦੇ ਵਿੱਚ ਵੀ ਬਿਆਨ ਦਿੱਤਾ, ਅਤੇ ਹੁਣ ਉਹਨਾਂ ਨੇ ਇਹ ਵੀ ਕਿਹਾ ਵੀ ਕਿਹੜੀ ਪਾਰਟੀ ਤੋਂ ਨਿਕਲਣ ਦੀ ਗੱਲ ਕਰ ਰਹੇ ਨੇ ਮੈਡਮ ਸਿੱਧੂ, ਵੀ ਉਹ ਤਾਂ ਪਹਿਲਾਂ ਹੀ ਪਾਰਟੀ ਤੋਂ ਉਸ ਤੱਕ ਕੱਢੇ ਹੋਏ ਨੇ।
ਜੀ ਹੂੰ
ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਨਾ ਇੱਕ ਦੂਜੇ ਦੇ ਦੂਸ਼ਣਬਾਜ਼ੀਆਂ ਜਿਹੜੀਆਂ ਉਹ ਉਹ ਸ਼ੁਰੂ ਨੇ।
ਜੀ। ਇਸ ਜੀ ਇਸ ਦੇ ਨਾਲ ਹੀ ਆਪਾਂ ਫਿਰ ਇਹ ਗੱਲ ਵੀ ਕਰ ਲੈਂਦੇ ਹਾਂ ਕਿ ਕਹਿੰਦੇ ਕਿ ਵੀ ਚੰਨੀ ਸਾਹਿਬ ਕਹਿੰਦੇ ਕਿ ਮੈਂ ਨਵਜੋਤ ਕੌਰ ਸਿੱਧੂ ਦੇ ਨਾਲ ਗੱਲਬਾਤ ਕੀਤੀ ਆ ਫੋਨ ਤੇ, ਤੇ ਕਹਿੰਦੇ ਵੀ ਮੈਂ ਮਨਾਉਣ ਦੀ ਕੋਸ਼ਿਸ਼ ਕਰਾਂਗੇ ਵੀ ਘਰ ਵਾਪਸੀ ਹੋ ਜਾਵੇ ਉਹਨਾਂ ਦੀ।
ਜੀ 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 ਬਿਲਕੁਲ ਬਿਲਕੁਲ। ਹੂੰ ਹੂੰ ਤੇ ਇਹ ਇਹ ਮੈਨੂੰ ਲੱਗਦਾ ਵੀ ਚੰਗੀ ਗੱਲ ਹੈਗੀ ਹੈ ਜੇ ਇੱਦਾਂ ਹੋ ਜਾਵੇ, ਜੇ ਉਹਨਾਂ ਨੇ ਕਿਹਾ ਹੈਗਾ ਔਰ ਜੇ ਉਹ ਇਸ 'ਚ ਕਾਮਯਾਬ ਹੋ ਜਾਂਦੇ ਨੇ, ਤਾਂ ਇਹ ਸਮਝ ਲਓ ਵੀ ਰਾਜਾ ਵੜਿੰਗ ਤੋਂ ਇੱਕ ਕਦਮ ਗਾਂਹ ਨਿਕਲ ਜਾਣਗੇ।
ਹੂੰ ਜੀ। ਹਾਂ ਜੀ ਬਿਲਕੁਲ।
ਅਤੇ ਕਿਉਂਕਿ ਰਾਜਾ ਵੜਿੰਗ ਹੋਰੀ ਉਹ ਚਾਹ ਰਹੇ ਨੇ ਵੀ ਉਹ ਜੇ ਮੈਡਮ ਸਿੱਧੂ ਹੈ ਬਾਹਰ ਨਿਕਲਣ, ਬਾਹਰ ਰਹਿਣ ਤਾਂ ਚੰਗੀ ਗੱਲ ਹੈ, ਕਿਉਂਕਿ ਉਹ ਸ਼ਾਇਦ ਉਹਨਾਂ ਦੇ ਬਿਆਨਬਾਜ਼ੀ ਨੂੰ ਪਸੰਦ ਨਹੀਂ ਕੀਤਾ ਉਹਨਾਂ ਨੇ।
ਹੂੰ ਜੀ।
ਲੇਕਿਨ ਜੇ ਚੰਨੀ ਹੋਰੀ ਇੱਧਰ ਕਰਵਾ ਲੈਂਦੇ ਨੇ, ਪੈਚਅਪ ਜੇ ਹੋ ਜਾਂਦਾ, ਤਾਂ ਇਹ ਬਹੁਤ ਮੈਨੂੰ ਲੱਗਦਾ ਵੀ ਵੱਡਾ ਇੱਕ ਵੱਡੀ ਪੁਲਾਂਘ ਹੋਏਗੀ ਚੰਨੀ ਹੋਰਾਂ ਦੀ, ਕਿਉਂਕਿ ਚੰਨੀ ਡਾਕਟਰ ਚੰਨੀ ਦੇ ਬਾਰੇ ਹਮੇਸ਼ਾ ਇਹੀ ਮੰਨਿਆ ਜਾ ਰਿਹਾ ਵੀ ਸ਼ਾਇਦ ਉਹਨਾਂ ਨੂੰ ਜਿਹੜਾ ਹੈਗਾ ਸੀ ਐਮ ਦਾ ਚਿਹਰਾ ਐਲਾਨਿਆ ਜਾਵੇ, ਜਦ ਕਿ ਕਾਂਗਰਸ ਜਿਹੜੀ ਹੈਗੀ ਆ ਪਾਰਟੀ ਇਸ ਤੋਂ ਮੁਨਕਰ ਹੋ ਚੁੱਕੀ ਹੈ ਵੀ ਅਸੀਂ ਕਿਸੇ ਨੂੰ ਸੀ ਐਮ ਚਿਹਰਾ ਨਹੀਂ ਬਣਾਉਣਾ।
ਹੂੰ ਹੂੰ ਹੂੰ
ਇਸ ਗੱਲ ਦੀ ਵੀ ਜਿਹੜੀ ਜੰਗ ਹੈਗੀ ਅੰਦਰ ਖਾਤੇ ਚੱਲਦੀ ਹੈ।
ਜੀ
ਤੁਸੀਂ ਦੇਖੋ ਪ੍ਰਤਾਪ ਬਾਜਵਾ ਵੀ ਇਸ ਦੌੜ 'ਚ ਨੇ, ਸੁਖਪਾਲ ਸਿੰਘ ਖਹਿਰਾ ਵੀ, ਰਾਜਾ ਵੜਿੰਗ ਤਾਂ ਚਲੋ ਹੈਗੇ ਹੀ ਹੈਗੇ। ਜੀ
ਜੀ। ਇਸ ਦੇ ਨਾਲ ਹੀ ਇੱਕ ਖਬਰ ਹੋਰ ਵੀ ਹੈ ਜਿਹੜੀ ਬਹੁਤ ਹੀ ਦੁਖਦਾਈ ਵੀ ਹੈਗੀ ਹੈ। ਕਹਿੰਦੇ ਕਿ ਵੀ ਸਕੂਲ ਦੇ ਵਿੱਚ ਬੱਚਿਆਂ ਦਾ ਖਾਣਾ ਖਾਣ ਤੋਂ ਬਾਅਦ ਉਹਨਾਂ ਦੀ ਸਿਹਤ ਵਿਗੜੀ ਆ ਤੇ ਕਾਫੀ ਅੱਠ ਸਕੂਲ ਅੱਠ ਜਿਹੜੇ ਬੱਚੇ ਆ, ਵਿਦਿਆਰਥੀ ਆ, ਉਹਨਾਂ ਦੀ ਹਾਲਤ ਵਿਗੜੀ ਆ। ਗੁਰਦਾਸਪੁਰ ਦੀ ਇਹ ਖਬਰ ਹੈ, ਕਹਿੰਦੇ ਫੂਡ ਪੁਆਇਜ਼ਨਿੰਗ ਹੋਈ ਆ ਬੱਚਿਆਂ ਨੂੰ।
ਜੀ ਜੀ ਹਾਲੇ ਜਾਂਚ ਰਿਪੋਰਟ ਆਉਣੀ ਹੈ ਜੀ। ਹਜੇ ਆਸ ਤਾਂ ਇਹੀ ਹੈ ਵੀ ਲੋਕਾਂ ਨੂੰ ਵੀ ਫੂਡ ਪੁਆਇਜ਼ਨਿੰਗ ਹੈਗੀ ਹੈ, ਲੇਕਿਨ ਜਿਹੜਾ ਪ੍ਰਸ਼ਾਸਨ ਜਿਹੜਾ, ਕਿਉਂਕਿ ਮੈਰੀਟੋਰੀਅਸ ਸਕੂਲ ਹੈਗਾ ਜੀ ਇਹ, ਮੈਰੀਟੋਰੀਅਸ ਸਕੂਲ ਦੇ ਬੱਚੇ ਜਿਹੜੇ ਅੱਠ ਬੱਚੇ ਸੀਗੇ ਜੀ ਹੋਸਟਲ 'ਚ ਰਹਿ ਰਹੇ ਸੀਗੇ, ਅਤੇ ਉਹਨਾਂ ਨੇ ਜਿਹੜਾ ਕੁਛ ਖਾਧਾ ਅਤੇ ਉਸ ਤੋਂ ਬਾਅਦ ਹੀ ਜਿਹੜੇ ਉਹ ਬਿਮਾਰ ਪਏ।
ਜੀ ਜੀ ਜੀ
ਅਤੇ ਬੱਚਿਆਂ ਦੀ ਸਿਹਤ ਨਾਲ ਇੱਦਾਂ ਖਿਲਵਾੜ ਨਹੀਂ ਕੀਤਾ ਜਾਣਾ ਚਾਹੀਦਾ, ਸਰਕਾਰੀ ਸਕੂਲ ਨੇ। ਅਤੇ ਕਿਉਂਕਿ ਜਿਹੜਾ ਹੈਗਾ ਪਹਿਲਾਂ ਹੀ ਜਿਹੜਾ ਸਰਕਾਰੀ ਸਕੂਲਾਂ ਪ੍ਰਤੀ ਉਹ ਚੀਜ਼ ਨਹੀਂ ਬਣਦੀ, ਕਹਿ ਲਓ ਉਹ ਨੰਬਰ ਨਹੀਂ ਹੁੰਦੇ ਜਾਂ ਅਕਸ ਖਰਾਬ ਹੁੰਦਾ।
ਜੀ
ਅਤੇ ਜੇ ਇੱਦਾਂ ਦਾ ਹੈਗਾ ਤਾਂ ਹੁਣ ਜਾਂਚ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਖਾਣੇ 'ਚ ਨੁਕਸ ਸੀ ਜਾਂ ਕੁਛ ਹੋਰ ਬੱਚਿਆਂ ਨੇ ਖਾਧਾ ਸੀ ਇਕੱਠਿਆਂ ਨੇ।
ਜੀ ਬਿਲਕੁਲ ਇਸੇ ਤਰ੍ਹਾਂ ਮਹਿਤਾਬ ਜੀ, ਬਹੁਤ ਸਾਰੀਆਂ ਖਬਰਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਆਉਂਦੀਆਂ ਨੇ ਜਿਨ੍ਹਾਂ ਦੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਪਹੁੰਚਾਣੀ ਬੇਹੱਦ ਜ਼ਰੂਰੀ ਹੁੰਦੀ ਹੈ, ਤੇ ਤੁਸੀਂ ਇਹਨਾਂ ਖਬਰਾਂ ਤੇ ਚਰਚਾ ਕੀਤੀ, ਗੱਲਬਾਤ ਕੀਤੀ, ਸਾਰੀ ਜਾਣਕਾਰੀ ਦਰਸ਼ਕਾਂ ਤੱਕ ਪਹੁੰਚਾਈ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਜੀ ਧੰਨਵਾਦ ਜੀ।
ਜੀ, ਇਸ ਪ੍ਰੋਗਰਾਮ ਦੇ ਵਿੱਚ ਹੋਰ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ ਜੋ ਤੁਹਾਡੇ ਲਈ ਬੇਹੱਦ ਜ਼ਰੂਰੀ ਹੋਣਗੀਆਂ। ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਦੇ ਇਜਾਜ਼ਤ, ਧੰਨਵਾਦ।